ਕਿ ਜਿਹੜਾ 18 ਨਵੰਬਰ 2022 ਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਨੋਟੀਫਿਕੇਸ਼ਨ ਕੀਤਾ ਗਿਆ, ਉਹ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰੋ ਤੇ ਜਿੰਨੀ ਵੀ ਮੁਲਾਜ਼ਮਾਂ ਦੀਆਂ ਮੰਗਾਂ ਨੇ।
ਵਾਅਦਿਆਂ ਵਾਲੀ ਸਰਕਾਰ ਹੈ, ਜਿਹਨੇ ਚੋਣਾਂ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਸਾਡੇ ਸੱਤਾ ਚ ਆਉਂਦਿਆਂ ਹੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। 3.5 ਸਾਲ ਹੋ ਗਏ, ਇਹਦਾ ਵਾਅਦਾ ਜਿਹੜਾ ਉਹ ਅਜੇ ਤੱਕ ਵਫਾ ਨਹੀਂ ਹੋਇਆ। ਸੋ ਲੁਧਿਆਣਾ ਦੇ ਵਾਸੀਓ, ਇਸ ਪਾਰਟੀ ਤੋਂ ਸੁਚੇਤ ਰਹੋ, ਇਹ ਝੂਠੇ ਲਾਰਿਆਂ ਦੀ ਪਾਰਟੀ ਹੈ। ਇਹ ਆਮ ਆਦਮੀ ਪਾਰਟੀ ਨੂੰ ਹਰਾਓ ਤੇ ਸਬਕ ਸਿਖਾਓ ਤਾਂ ਕਿ ਜਿਹੜੀਆਂ ਮੰਗਾਂ ਪੈਂਡਿੰਗ ਨੇ ਮੁਲਾਜ਼ਮਾਂ ਦੀਆਂ ਔਰ ਖਾਸ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਦੀ, ਉਹ ਫਟਾਫਟ ਸਰਕਾਰ ਨੂੰ ਥੋੜਾ ਝਟਕਾ ਲੱਗੇ ਤੇ ਇਹਨੂੰ ਸਮਝ ਆਵੇ, ਜਿਹੜੀ ਇਸ ਵੇਲੇ ਸੱਤਾ ਦੇ ਨਸ਼ੇ 'ਚ ਚੂਰ ਹੈ, ਬਈ ਆਮ ਲੋਕਾਂ ਤੋਂ ਬਗੈਰ ਸਾਡਾ ਸਿੰਘਾਸਣ ਨਹੀਂ ਰਹਿਣਾ। ਔਰ 2027 ਇਹ ਜਿਹੜਾ ਇਲੈਕਸ਼ਨ ਹੈ, ਇਹ 2000 ਇਹਦਾ ਜਿਹੜਾ ਝਟਕਾ 2027 ਚ ਵੀ ਤਿੱਖਾ ਹੀ ਜਾਏਗਾ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਹੈ।
ਬਿਲਕੁਲ ਜੀ, ਕਿਉਂਕਿ ਜਿਹੜੀਆਂ ਇਹ ਕੋਈ ਵੀ ਪਾਰਟੀ ਜਦੋਂ ਸੱਤਾ ਤੋਂ ਬਾਹਰ ਹੁੰਦੀ ਆ ਤਾਂ ਲੋਕਾਂ ਨੂੰ ਬੜੇ ਵੱਡੇ ਵੱਡੇ ਸਬਜ਼ ਬਾਗ ਦਿਖਾਉਂਦੀ ਆ, ਪਰ ਜਦੋਂ ਸੱਤਾ ਤੇ ਬੈਠ ਜਾਂਦੇ ਆ ਤਾਂ ਉਹਨਾਂ ਦੇ ਚਿਹਰੇ ਪਹਿਲਾਂ ਵਰਗਿਆਂ ਵਰਗੇ ਹੀ ਹੋ ਜਾਂਦੇ ਹਨ। ਸੋ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿਹੜੀ ਬੜੇ ਤਕਰੀਬਨ 2012-13 ਤੋਂ ਪੈਨਸ਼ਨ ਬਹਾਲੀ ਦੇ ਲਈ ਆਪਣਾ ਮੂਵਮੈਂਟ ਚਲਾ ਰਹੀ ਹੈ, ਸੰਘਰਸ਼ ਚਲਾ ਰਹੀ ਆ, ਤੇ ਸਾਡੇ ਨਾਲ ਇਸ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਦੀ ਜਿਹੜਾ ਨੋਟੀਫਿਕੇਸ਼ਨ ਲੈ ਕੇ ਆਵਾਂਗੇ ਤੇ ਲਾਗੂ ਕਰਾਂਗੇ, ਪਰ ਨਵੰਬਰ 2022 ਤੋਂ ਬਾਅਦ 3.5 ਸਾਲ ਦਾ ਸਮਾਂ ਹੋ ਚੁੱਕਿਆ ਵਾ, ਸਰਕਾਰ ਉਸ ਦੇ ਉੱਤੇ ਹਰਾ ਪੈਨ ਨਹੀਂ ਚਲਾ ਸਕੀ ਅੱਗੇ।
ਲੁਧਿਆਣਾ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਜਿੱਥੇ ਸਾਰੀਆਂ ਪਾਰਟੀਆਂ ਅਕਾਲੀ ਦਲ, bjp, congress, ਆਮ ਆਦਮੀ ਪਾਰਟੀ ਆਪਣਾ ਪੂਰਾ ਜ਼ੋਰ ਲਾ ਰਹੀਆਂ ਨੇ ਤੇ ਉਸੇ ਵਿਚਾਲੇ ਹੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਫੀ ਵੱਡੀ ਗਿਣਤੀ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਪੈਨਸ਼ਨਰ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ ਤੇ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਨਾ ਹੈ। ਤੇ ਗੱਲਬਾਤ ਕਰਾਂਗੇ ਕੀ ਕੁਝ ਇਹਨਾਂ ਦੀ ਰਣਨੀਤੀ ਹੈ ਤੇ ਕਿਉਂ ਆਖਿਰਕਾਰ ਇਹ ਪੂਰੇ ਪੰਜਾਬ ਚੋਂ ਇਕੱਠੇ ਹੋ ਕੇ ਲੁਧਿਆਣਾ ਦੇ ਵਿੱਚ ਧਰਨਾ ਦੇ ਰਹੇ ਨੇ। ਪ੍ਰਧਾਨ ਜੀ, ਕੀ ਅੱਜ ਦਾ ਮਾਮਲਾ ਹੈ ਤੇ ਕੀ ਤੁਹਾਡੀ ਮੰਗ ਹੈ?
ਅੱਜ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ ਅਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਵੱਲੋਂ ਸਾਂਝੇ ਤੌਰ ਤੇ ਲਗਭਗ 500 ਵਾਹਨ ਦੇ ਨਾਲ ਵਿਸ਼ਾਲ ਝੰਡਾ ਮਾਰਚ ਜਿਹੜਾ ਲੁਧਿਆਣੇ ਦੇ ਵੈਸਟ ਦੇ ਵਿੱਚ ਕੀਤਾ ਜਾ ਰਿਹਾ। ਸਾਡੀ ਜਿਹੜੀ ਮੁੱਖ ਮੰਗ ਹੈ ਕਿ ਜਿਹੜਾ 18 ਨਵੰਬਰ 2022 ਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਨੋਟੀਫਿਕੇਸ਼ਨ ਕੀਤਾ ਗਿਆ, ਉਹ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ। ਅੱਜ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਕਿ ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰੋ ਤੇ ਜਿੰਨੀ ਵੀ ਮੁਲਾਜ਼ਮਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਹੱਲ ਕਰੋ।
ਤੇ ਆਪਾਂ ਇਹ ਲੁਧਿਆਣਾ ਚੋਣ ਦਾ ਅਖਾੜਾ ਹੀ ਕਿਉਂ ਮੰਗਿਆ ਕਿ ਇੱਥੇ ਆ ਕੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੈਗੇ?
ਲੁਧਿਆਣਾ ਜਿਮਨੀ ਚੋਣ ਇਸ ਕਰਕੇ ਮੱਲਿਆ ਵੀ ਇਹ ਸਰਕਾਰ ਨੇ, ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਇਹ ਝੂਠੇ ਲਾਰਿਆਂ ਤੇ ਵਾਅਦਿਆਂ ਵਾਲੀ ਸਰਕਾਰ ਹੈ, ਜਿਹਨੇ ਚੋਣਾਂ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਸਾਡੇ ਸੱਤਾ ਚ ਆਉਂਦਿਆਂ ਹੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। 3.5 ਸਾਲ ਹੋ ਗਏ, ਇਹਦਾ ਵਾਅਦਾ ਜਿਹੜਾ ਉਹ ਅਜੇ ਤੱਕ ਵਫਾ ਨਹੀਂ ਹੋਇਆ। ਸੋ ਲੁਧਿਆਣਾ ਦੇ ਵਾਸੀਓ, ਇਸ ਪਾਰਟੀ ਤੋਂ ਸੁਚੇਤ ਰਹੋ, ਇਹ ਝੂਠੇ ਲਾਰਿਆਂ ਦੀ ਪਾਰਟੀ ਹੈ। ਇਹ ਆਮ ਆਦਮੀ ਪਾਰਟੀ ਨੂੰ ਹਰਾਓ ਤੇ ਸਬਕ ਸਿਖਾਓ, ਤਾਂ ਕਿ ਜਿਹੜੀਆਂ ਮੰਗਾਂ ਪੈਂਡਿੰਗ ਨੇ ਮੁਲਾਜ਼ਮਾਂ ਦੀਆਂ ਔਰ ਖਾਸ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਦੀ, ਉਹ ਫਟਾਫਟ ਸਰਕਾਰ ਨੂੰ ਥੋੜਾ ਝਟਕਾ ਲੱਗੇ ਤੇ ਇਹਨੂੰ ਸਮਝ ਆਵੇ, ਜਿਹੜੀ ਇਸ ਵੇਲੇ ਸੱਤਾ ਦੇ ਨਸ਼ੇ 'ਚ ਚੂਰ ਹੈ, ਬਈ ਆਮ ਲੋਕਾਂ ਤੋਂ ਬਗੈਰ ਸਾਡਾ ਸਿੰਘਾਸਣ ਨਹੀਂ ਰਹਿਣਾ। ਔਰ 2027 ਇਹ ਜਿਹੜਾ ਇਲੈਕਸ਼ਨ ਹੈ, ਇਹ 2000 ਇਹਦਾ ਜਿਹੜਾ ਝਟਕਾ 2027 ਚ ਵੀ ਤਿੱਖਾ ਹੀ ਜਾਏਗਾ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਹੈ ਬਈ ਵੱਧ ਤੋਂ ਵੱਧ ਸਾਥੀ ਤੁਸੀਂ ਦੇਖ ਰਹੇ ਆ ਸਾਰੇ ਇਹ ਐਨਪੀਐਸ ਅੰਡਰ ਹੈ, ਜਿਨ੍ਹਾਂ ਨੂੰ ਨਿਗੂਣੀ ਪੈਨਸ਼ਨ ਮਿਲ ਰਹੀ ਹੈ। ਔਰ ਇੱਕ ਐਮਐਲਏ ਆਪ ਬਣ ਕੇ ਆਮ ਘਰਾਂ ਦੇ ਕਹਿੰਦੇ ਸੀ, ਔਰ ਅੱਜ ਇਹ 80-80 ਹਜ਼ਾਰ ਪੈਨਸ਼ਨਾਂ ਲੈ ਰਹੇ ਆ। ਸਭ ਤੋਂ ਵੱਡੀ ਹੈਰਾਨੀ ਦੀ ਗੱਲ ਦੱਸਦਾ ਤੁਹਾਨੂੰ, ਆਹ ਦੇਖ ਰਹੇ ਹੋਣੇ ਤੁਸੀਂ ਜਿੰਨੇ ਵੀ ਇਸ਼ਤਿਹਾਰ ਲੱਗੇ ਆ, 341 ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ ਇਸ਼ਤਿਹਾਰਾਂ ਤੇ ਖਰਚ ਕਰ ਦਿੱਤਾ। ਜਦੋਂ ਸਾਡੀ ਪੁਰਾਣੀ ਪੈਨਸ਼ਨ ਬਹਾਲੀ ਦੀ ਗੱਲ ਆਂਦੀ ਹੈ ਤਾਂ ਸਾਨੂੰ ਕਹਿੰਦੇ ਸਾਨੂੰ ਕੇਂਦਰ ਫੰਡ ਨਹੀਂ ਦੇ ਰਿਹਾ। ਸੋ ਫੰਡ ਕਿਤੇ ਡਿੱਕਾ ਨਹੀਂ, ਪਰ ਸਰਕਾਰ ਦੀ ਨੀਤ ਨਹੀਂ ਹੈ ਆਮ ਲੋਕਾਂ ਨੂੰ ਕੋਈ ਰਾਹਤ ਦੇਣ ਦੀ ਹੈ। ਇਸ ਕਰਕੇ ਅਸੀਂ ਇਹ ਅੱਜ ਦਾ ਜਿਹੜਾ ਝੰਡਾ ਮਾਰਚ ਕਰ ਰਹੇ ਹਾਂ।
ਬਾਈ ਜੀ, ਜਦੋਂ ਸਰਕਾਰ ਆਮ ਆਦਮੀ ਪਾਰਟੀ ਆਈ, ਉਹਦੇ ਵਿੱਚ ਸਭ ਤੋਂ ਵੱਡਾ ਰੋਲ ਮੈਨੂੰ ਲੱਗਦਾ ਮੁਲਾਜ਼ਮਾਂ ਦਾ ਰਿਹਾ, ਜਿਨ੍ਹਾਂ ਨੇ ਜਿਤਾਇਆ, ਵੱਡੇ ਵੱਡੇ ਜਿਹੜੇ ਵਾਅਦੇ ਕੀਤੇ ਸੀ, ਹਰਾ ਪੈਨ ਚੱਲੇਗਾ, ਇਹ ਚੱਲੇਗਾ, ਤੁਹਾਨੂੰ ਧਰਨਾ ਲਾਉਣ ਨਹੀਂ ਦੇਵਾਂਗੇ। ਤੇ ਅੱਜ ਦੀ ਡੇਟ ਤੇ ਜੇ ਦੇਖਦੇ ਆ ਕਿ ਜਿਹੜਾ ਮੁਲਾਜ਼ਮ ਧਰਨਾ ਲਾਉਂਦਾ, ਉੱਤੇ ਐਸਮਾ ਲਗਾ ਦਿੱਤਾ ਜਾਂਦਾ ਹੈ, ਸਸਪੈਂਡ ਕਰਨ ਦੀਆਂ ਸਿੱਧੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਹੈ। ਕੀ ਸੋਚਿਆ ਸੀ ਕਦੀ ਕਿ ਇਹ ਸਾਰੀਆਂ ਚੀਜ਼ਾਂ ਉਲਟੀ ਹੋ ਜਾਣਗੀਆਂ?
ਬਿਲਕੁਲ ਜੀ, ਕਿਉਂਕਿ ਜਿਹੜੀਆਂ ਇਹ ਕੋਈ ਵੀ ਪਾਰਟੀ ਜਦੋਂ ਸੱਤਾ ਤੋਂ ਬਾਹਰ ਹੁੰਦੀ ਆ ਤਾਂ ਲੋਕਾਂ ਨੂੰ ਬੜੇ ਵੱਡੇ ਵੱਡੇ ਸਬਜ਼ ਬਾਗ ਦਿਖਾਉਂਦੀ ਆ, ਪਰ ਜਦੋਂ ਸੱਤਾ ਤੇ ਬੈਠ ਜਾਂਦੇ ਆ ਤਾਂ ਉਹਨਾਂ ਦੇ ਚਿਹਰੇ ਪਹਿਲਾਂ ਵਰਗਿਆਂ ਵਰਗੇ ਹੀ ਹੋ ਜਾਂਦੇ ਹਨ। ਸੋ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਜਿਹੜੀ ਬੜੇ ਤਕਰੀਬਨ 2012-13 ਤੋਂ ਪੈਨਸ਼ਨ ਬਹਾਲੀ ਦੇ ਲਈ ਆਪਣਾ ਮੂਵਮੈਂਟ ਚਲਾ ਰਹੀ ਹੈ, ਸੰਘਰਸ਼ ਚਲਾ ਰਹੀ ਆ, ਤੇ ਸਾਡੇ ਨਾਲ ਇਸ ਸਰਕਾਰ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲੀ ਦੀ ਜਿਹੜਾ ਨੋਟੀਫਿਕੇਸ਼ਨ ਲੈ ਕੇ ਆਵਾਂਗੇ ਤੇ ਲਾਗੂ ਕਰਾਂਗੇ, ਪਰ ਨਵੰਬਰ 2022 ਤੋਂ ਬਾਅਦ 3.5 ਸਾਲ ਦਾ ਸਮਾਂ ਹੋ ਚੁੱਕਿਆ ਵਾ, ਸਰਕਾਰ ਉਸ ਦੇ ਉੱਤੇ ਹਰਾ ਪੈਨ ਨਹੀਂ ਚਲਾ ਸਕੀ ਅੱਗੇ, ਜੋ ਕਿ ਚਲਾਉਣਾ ਬਣਦਾ। ਅੱਜ ਅਸੀਂ ਇਸ ਲੁਧਿਆਣੇ ਦੀ ਜਿਮਨੀ ਚੋਣ ਦੇ ਵਿੱਚ ਇੱਕ ਇਹ ਸੁਨੇਹਾ ਲੈ ਕੇ ਨਿਕਲ ਰਹੇ ਹਾਂ ਝੰਡਾ ਮਾਰਚ ਦੇ ਰੂਪ ਦੇ ਵਿੱਚ ਕਿ ਜਿਹੜੀ ਸਰਕਾਰ ਬੜੀ ਹੱਡ ਹਰਾਮੀ ਤੇ ਆਈ ਪਈ ਆ, ਜਿਹਨੂੰ ਆਪਾਂ ਕਹਿ ਦਈਏ ਘੂਕ ਸੁੱਤੀ ਪਈ ਆ, ਲੁਧਿਆਣਾ ਵਾਸੀਆਂ ਦੇ ਸਹਿਯੋਗ ਦੇ ਸਦਕਾ ਸੁੱਤੀ ਪਈ ਸਰਕਾਰ ਨੂੰ ਜਗਾਉਣ ਦੇ ਲਈ ਤੇ ਸਾਡੀ ਪੈਨਸ਼ਨ ਬਹਾਲੀ ਦਾ ਜਿਹੜਾ ਨੋਟੀਫਿਕੇਸ਼ਨ ਕਰਕੇ ਭੁੱਲ ਚੁੱਕੀ ਆ, ਉਹਦੇ SOP ਜਾਰੀ ਕਰਾਉਣ ਦੇ ਲਈ ਅੱਜ ਅਸੀਂ ਵੱਡੇ ਪੱਧਰ ਤੇ 22.5 ਕਿਲੋਮੀਟਰ ਦਾ ਜਿਹੜਾ ਲੰਮਾ ਆਪਦਾ ਜਿਹੜਾ ਝੰਡਾ ਮਾਰਚ ਕੱਢਣ ਜਾ ਰਹੇ ਆ, ਤਾਂ ਜੋ ਅਸੀਂ ਆਪਣੀ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਆ, ਉਸ ਨੂੰ ਕਰਵਾ ਕੇ ਜਿਹੜੇ 2-2.5 ਲੱਖ ਤੋਂ ਉੱਪਰ ਦੇ NPS ਪੀੜਤ ਸਾਡੇ ਸਾਥੀ ਨੇ, ਉਹਨਾਂ ਨੂੰ ਇਨਸਾਫ ਦਵਾ ਸਕੀਏ। ਤੇ ਅਸੀਂ ਨਾਲ ਹੀ ਇਹ ਵੀ ਕਹਿੰਦੇ ਆ ਵੀ ਅਸੀਂ ਹੁਣ ਅੱਜ ਤੋਂ ਬਾਅਦ, ਕਿਉਂਕਿ 1.5 ਸਾਲ ਸਰਕਾਰ ਦਾ ਸਮਾਂ ਰਹਿ ਗਿਆ, ਤੇ 1.5 ਸਾਲ ਨਾ ਅਸੀਂ ਆਪ ਘਰੇ ਬੈਠਾਂਗੇ ਤੇ ਨਾ ਸਰਕਾਰ ਨੂੰ ਟਿਕਣ ਦੇਵਾਂਗੇ। ਚਾਹੇ ਸਾਨੂੰ ਉਹਨਾਂ ਦੀਆਂ ਰੈਲੀਆਂ ਭੰਗ ਕਰਨੀਆਂ ਪੈਣ, ਚਾਹੇ ਉਹਨਾਂ ਦਾ ਘਿਰਾਓ ਕਰਨਾ ਪਵੇ, ਚਾਹੇ ਜਿੱਥੇ ਮਰਜ਼ੀ ਸਾਨੂੰ ਜਿਹੜਾ ਵੀ ਉਹਨਾਂ ਦਾ ਮੰਤਰੀ ਸਾਹਿਬਾਨ ਅੱਜ ਤੋਂ ਬਾਅਦ ਮਿਲੇਗਾ, ਅਸੀਂ ਉਹਦਾ ਬੜੀ ਬੁਰੀ ਤਰ੍ਹਾਂ ਦੇ ਨਾਲ ਉਹਦਾ ਜਿਹੜਾ ਘਿਰਾਓ ਕਰਕੇ ਉਹਨਾਂ ਨੂੰ ਸੋਚਣ ਲਈ ਤੇ ਕੰਮ ਕਰਨ ਲਈ ਮਜਬੂਰ ਕਰਾਂਗੇ।
ਬਾਈ ਜੀ, ਕਿਸੇ ਪਾਰਟੀ ਨੂੰ ਸਪੋਰਟ ਵੀ ਕਰ ਰਹੇ ਹੋ? ਆਮ ਆਦਮੀ ਲੁਧਿਆਣਾ ਵਾਸੀਆਂ ਨੂੰ ਕਹਿ ਰਹੇ ਹੋ ਕਿ ਕੋਈ ਪਾਰਟੀ ਨੂੰ ਜਿਤਾ ਦਿਓ, ਆਮ ਆਦਮੀ ਪਾਰਟੀ ਨਾ ਜਿਤਾਓ?
ਦੇਖੋ ਜੀ, ਸਾਡਾ ਇਸ ਪ੍ਰੋਗਰਾਮ ਦਾ ਕੋਈ ਵੀ ਰਾਜਸੀ ਮਨਸੂ ਨਹੀਂ। ਅਸੀਂ ਨਿਰੋਲ ਆਪਣੀਆਂ ਹੱਕੀ ਮੰਗਾਂ ਲਈ, ਮੁਲਾਜ਼ਮਾਂ ਦੀਆਂ ਮੰਗਾਂ ਲਈ ਲੜ ਰਹੇ ਹਾਂ, ਨਾ ਕਿ ਕੋਈ ਰਾਜਨੀਤਿਕ ਲੜਾਈ ਲੜ ਰਹੇ ਹਾਂ। ਅਸੀਂ ਸਰਕਾਰ ਦੇ, ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਵੀ ਮੁਲਾਜ਼ਮਾਂ ਦਾ ਬੜਾ ਸਮਰਥਨ ਰਿਹਾ ਸੀ ਸਰਕਾਰ ਨੂੰ, ਉਹ ਇੱਕ ਆਸ ਸੀ ਵੀ ਚਲੋ ਇੱਕ ਨਵੀਂ ਧਿਰ ਸ਼ਾਇਦ ਪੁਰਾਣੀਆਂ ਰਵਾਇਤਾਂ ਨੂੰ ਤੋੜ ਕੇ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਮੰਨੇਗੀ, ਪਰ ਇਹਨਾਂ ਨੇ ਵੀ ਉਹੀ ਚਿਹਰਾ ਮੋਹਰਾ ਅਪਣਾ ਲਿਆ। ਸੋ ਸਾਡਾ ਜਿਹੜਾ ਮਨੋਰਥ ਆ ਉਹ ਕਿਸੇ ਪਾਰਟੀ ਨੂੰ ਪੋਲੀਟੀਕਲ ਪਾਵਰ ਦੇ ਵਿੱਚ ਲਿਆਉਣਾ ਜਾਂ ਕੱਢਣਾ ਨਹੀਂ। ਸਾਡਾ ਜਿਹੜਾ ਮੋਟਿਵ ਆ ਉਹ ਕੁਰਸੀ ਤੇ ਬੈਠੀਆਂ ਧਿਰਾਂ ਤੋਂ ਹੱਕੀ ਮੰਗਾਂ ਮੰਗਵਾਉਣਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਹੁਣ ਜਸਵਾਲ ਸਾਹਿਬ ਨੇ ਕਿਹਾ, ਜਦੋਂ ਇਹਨਾਂ ਨੇ ਕੋਈ ਆਪਣਾ ਭੱਤਾ ਵਧਾਉਣਾ, ਆਪਣੇ ਪੈਨਸ਼ਨ ਵਧਾਉਣੀ ਆ, ਕਿਸੇ ਤਰ੍ਹਾਂ ਦਾ ਕੋਈ ਫੰਡ ਰੱਖਣਾ, ਤਾਂ ਉਹਦੇ ਖਾਤਰ ਇਹ 1 ਮਿੰਟ ਨਹੀਂ ਲਾਉਂਦੇ। ਸਾਨੂੰ 3 ਸਾਲ ਹੋ ਗਏ ਇਸ ਲੜਾਈ ਨੂੰ ਇਸ ਸਰਕਾਰ ਬਣਨ ਤੋਂ ਬਾਅਦ ਵੀ ਲੜਦਿਆਂ ਹੋਇਆਂ। 2022 ਦਾ ਨੋਟੀਫਿਕੇਸ਼ਨ ਹੋਇਆ ਹੋਇਆ, ਇਤਿਹਾਸ ਗਵਾਹ ਵਾ ਵੀ ਕਦੇ ਵੀ ਇਦਾਂ ਨਹੀਂ ਹੋਇਆ ਵੀ ਕੋਈ ਨੋਟੀਫਿਕੇਸ਼ਨ ਹੋ ਜਾਵੇ ਤੇ ਉਹਨੂੰ ਲਾਗੂ ਹੋਣ ਦੇ ਵਿੱਚ ਇੰਨਾ ਟਾਈਮ ਲੱਗ ਜਾਵੇ। ਨੋਟੀਫਿਕੇਸ਼ਨ ਦਾ ਮਤਲਬ ਆਲਰੇਡੀ ਮੰਨਿਆ ਜਾਂਦਾ ਵੀ ਇਹ ਕੰਮ ਹੋ ਗਿਆ, ਪਰ ਅਸੀਂ ਫਿਰ ਵੀ ਅੱਜ ਉੱਥੇ ਦੇ ਉੱਥੇ ਹੀ ਖੜੇ ਹਾਂ ਜਿੱਥੋਂ ਅਸੀਂ ਚੱਲੇ ਸੀ। ਸੋ ਇਸੇ ਚੀਜ਼ ਦਾ ਜਿਹੜਾ ਗੁੱਸਾ ਵਾ ਅੱਜ ਅਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਜਾ ਕੇ ਦਿਖਾਉਣਾ ਚਾਹੁੰਦੇ ਹਾਂ।